ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕਰਦੇ ਪਏ। ਤਾਜ਼ੀ ਸੂਈ ਬੈੜ ਫੋਰ ਸੇਲ ਆ। ਹਾਂਜੀ ਬਾਈ ਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਹਰਪਿੰਦਰ ਵੀਰੇ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਆ ਗਿਆ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਚੁਰੰਜਾ ਤੀਹ ਸੱਤ ਸੌ ਤੀਹ।
ਜੀ, ਚੁਰਾਨਵੇਂ ਛੇ ਸੌ ਚੁਰੰਜਾ ਤੀਹ ਸੱਤ ਸੌ ਤੀਹ।
ਤੀਹ ਸੱਤ ਸੌ ਤੀਹ।
ਜਿਹੜਾ ਆਪਾਂ ਬੱਚੀ ਦੇਖ ਰਹੇ ਹਾਂ ਪਲੂਣ, ਪਹਿਲਾ ਸੂਆ ਸੂਈ ਆ, ਹਨਾ ਜੀ?
ਹਾਂਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਪਰਸੋਂ ਸੂਈ ਹੈ ਬਾਈ।
ਅੱਛਾ, ਅੱਜ ਤੀਜਾ ਦਿਨ ਹੈ ਇਹਨੂੰ ਸੂਈ ਨੂੰ।
ਹਾਂ ਹਾਂ।
ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਬੱਚੀ, ਹਨਾ?
ਬੱਸੀ।
ਕੋਈ ਰਿਕਾਰਡ ਵਗੈਰਾ ਪਤਾ ਕਿ ਨਹੀਂ ਪਤਾ ਜੀ?
ਨਹੀਂ, ਰਿਕਾਰਡ ਤਾਂ ਨਹੀਂ ਪੁੱਛਿਆ ਬਾਈ ਐਵੇਂ, ਉਹਦਾ ਸੈਕਸ਼ਨ ਸੀਮਨ ਭਰਾਇਆ ਸੀਗਾ।
ਜੀ। ਅੱਛਾ, ਡਾਕਟਰ ਨੂੰ ਕਹਿ ਕੇ ਸੈਕਸਰ ਚੰਗਾ ਸੀਮਨ ਭਰਾ ਲਿਆ ਸੀ ਆਪਾਂ।
ਹਾਂ ਹਾਂ,
ਠੀਕ ਹੈ। ਤੇ ਜੇਰ ਜੂਰ ਜੇ ਬਿਲਕੁਲ ਓਕੇ ਆ?
ਬਿਲਕੁਲ ਓਕੇ,
ਠੀਕ ਹੈ। ਚੋਣ ਚਵਾ ਧਾਰਾਂ ਧੁਰਾਂ ਦੀ ਠੀਕ ਹੈ।
ਪੂਰੀ ਫੁੱਲ।
ਥੋੜੀ ਸਵੈਲਿੰਗ ਭਲਾਂ ਵਾਲੇ ਹੈਗੇ ਆ, ਹਨਾ ਜੀ?
ਹਾਂ,
ਤੇ ਦੁੱਧ ਕਿੰਨਾ ਕੁ ਅੰਦਾਜ਼ਾ ਜੀ?
ਹੁਣ ਇਹ ਅੱਠ ਨੌ ਕਿਲੋ ਤਾਂ ਹੋਊਗਾ ਹੀ,
ਠੀਕ ਆ, ਬੱਚਾ ਅੱਜ ਨਾਲ ਪ੍ਰੋਪਰ ਮਿਣਿਆ ਨਹੀਂ ਹਲੇ।
ਮਿਣਿਆ ਮੁਣਿਆ ਨਹੀਂ,
ਸੋ ਵੀਰੋ ਘਰੇਲੂ ਬੈੜਾ ਇਹਦੇ ਦਿਖਾਉਣੇ ਪਏ ਹੈਗੇ। ਤੇ ਚੋਣ ਚਵਾ ਧਾਰਾਂ ਧੁਰਾਂ ਦੇ ਇੱਕ ਨੰਬਰ ਆ।
ਪੂਰੀ ਵਧੀਆ।
ਰੇਟ ਇਹਦਾ ਕੀ ਰੱਖਿਆ ਜੀ ਵੇਚਣ ਵਾਲਾ?
ਰੇਟ ਵੀਰੇ ਪਝੱਤਰ ਹਜ਼ਾਰ ਹੈ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂ, ਮਾੜੀ ਮੋਟੀ ਕਰਦਾ।
ਸੋ ਵੀਰੋ ਕੱਦ ਕਾਠ ਵਗੈਰਾ ਬੱਚੇ ਦੇਖ ਸਕਦਾ, ਸੋਹਣਾ ਸਾਫ ਸੁਥਰਾ ਨਵਾਂ ਹਾਣ, ਪਹਿਲਾ ਸੂਆ ਸੂਈ ਆ। ਸੋ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਸਾਢੇ ਤਿੰਨ ਚਾਰ ਵਜੇ ਦਾ ਟਾਈਮ, ਜੋ ਹਿਸਾਬ ਨਾਲ ਗੈਸ ਕਰ ਲਿਓ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਚੋਣ ਚਵਾ ਚੰਗਾ, ਥੋੜੀ ਸਵੈਲਿੰਗ ਹਜੇ ਹੈਗੀ ਆ, ਹਨਾ? ਦੋ ਚਾਰ ਦਿਨਾਂ 'ਚ ਹੌਲੀ ਹੌਲੀ ਲੈ ਜੂਗੀ। ਤੇ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂ ਜੀ ਇਹ?
ਦੁੱਧ ਵੀਰੇ ਵੀਹ ਤੋਂ ਉੱਪਰ ਹੀ ਦਊ,
ਠੀਕ ਹੈ, ਕਹਿੰਦਾ ਬਸ ਚੰਗੀ ਬੈਠਦੀ ਹੈ, ਵਧੀਆ।
ਪੂਰੀ ਵਧੀਆ। ਦੀ ਮਾਂ ਦਾ ਪੈਂਤੀ ਪਲੱਸ ਸੀਗਾ।
ਠੀਕ ਹੈ। ਸੋ ਉਹਦੇ ਪੇਟੋਂ ਪੈਦਾ ਹੋਈ ਸੀਗੀ। ਰੇਟ ਇਹਦਾ ਬਹੱਤਰ ਹਜ਼ਾਰ, ਮੌਕੇ ਤੇ ਆਏ ਬੰਦੇ ਦਾ ਮਾਨਤਾਨ ਕਰ ਦਾਂਗੇ।
ਪਝੱਤਰ ਹਜ਼ਾਰ
ਅੱਛਾ, ਪਝੱਤਰ ਹਜ਼ਾਰ ਆ। ਠੀਕ ਹੈ, ਪਝੱਤਰ ਹਜ਼ਾਰ ਚ ਮੌਕੇ ਤੇ ਮਾਨਤਾਨ ਮਾੜਾ ਮੋਟਾ ਕਰ ਦਾਂਗੇ। ਲੈ ਚੱਲ ਪਾਣੀ ਤੇ ਲਾ ਲਾ, ਕੋਈ ਗੱਲ ਨਹੀਂ। ਤੇ ਬੱਚਾ ਇਹਦੇ ਪਿੱਛੇ ਫੀਮੇਲ ਕਾਫ, ਬੱਚੀ ਬੜੀ ਪਿਆਰੀ ਆ, ਹਨਾ?
ਪੂਰੀ ਪਿਓਰ ਵਧੀਆ ਟੀਕਾ ਸੀਗਾ, ਪਰ ਯਾਦ ਨਹੀਂ ਆਪਣੇ।
ਠੀਕ ਹੈ, ਵੈਸੇ ਕਨਫਰਮ ਨਹੀਂ ਰੱਖਿਆ। ਬੱਚੀ ਬੜੀ ਪਿਆਰੀ ਆ। ਤੇ ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਤੇ ਨੰਬਰ ਬੋਲ ਜੀ ਬਾਈ ਇੱਕ ਵਾਰੀ ਫੇਰ ਆਪਣਾ।
ਚੁਰਾਨਵੇਂ ਛੇ ਸੌ ਚੁਰੰਜਾ
ਚੁਰਾਨਵੇਂ ਛੇ ਸੌ ਚੁਰੰਜਾ ਤੀਹ ਸੱਤ ਸੌ ਤੀਹ।
ਤੀਹ ਸੱਤ ਸੌ ਤੀਹ।
ਕਿਸੇ ਵੀ ਵੀਰ ਦੇ ਬੈਡ ਪਸੰਦ ਹੋਵੇ ਇਸ ਨੰਬਰ ਤੇ।
ਕੋਈ ਭੱਜਦੀ ਨਹੀਂ, ਓੜਦੀ ਨਹੀਂ, ਬਹੁਤ ਨਰਮ ਬੱਸੀ ਆ ਪੂਰੀ।
ਕਹਿੰਦਾ ਬਾ ਚੋਣ ਚ ਬਾ ਠੰਡੀ ਓਕੇ ਜਮਾ।
ਹਾਂ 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 ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।